SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੀ। ਇਹ ਕਿਹਾ ਜਾ ਰਿਹਾ ਹੈ ਕਿ ਲਾਰੈਂਸ ਦੀ ਪਹਿਲੀ ਇੰਟਰਵਿਊ Punjab ਦੀ ਜੇਲ੍ਹ ਦੇ ਵਿੱਚੋਂ ਹੋਈ ਸੀ ਜੀ।
ਬਿਲਕੁਲ ਜੀ, ਅਸਲ ਦੇ ਵਿੱਚ ਇਹ ਗੱਲ ਐਸ I T the report ਦੇ ਵਿੱਚ ਸਾਹਮਣੇ ਆਈ ਹੈ। ਐਸ I T the report ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੈ ਜਿਹੜੀ ਉਹ Punjab ਖੇਤਰ ਦੇ ਵਿੱਚ ਹੀ ਹੋਈ ਸੀ, Punjab ਦੇ ਏਰੀਏ ਦੇ ਵਿੱਚ ਹੀ ਹੋਈ ਸੀ। ਮਤਲਬ ਆਪਾਂ ਨੂੰ ਸ਼ੁੱਧ ਸ਼ਬਦਾਂ ਦੇ ਵਿੱਚ ਕਹੀਏ ਤਾਂ ਇਹ Punjab ਦੇ ਵਿੱਚ ਹੀ ਹੋਈ ਸੀ, ਤੁਸੀਂ ਇਹ ਗੱਲ ਕਹੋ। ਦੂਜੀ ਗੱਲ ਇਹ ਹੈ ਵੀ ਉਸ ਵੇਲੇ ਗੱਲ ਕਹੀ ਗਈ ਆ ਜਦੋਂ Punjab ਦੀ ਸਰਕਾਰ ਨੇ, Punjab ਦੇ ਜੇਲ੍ਹ ਅਧਿਕਾਰੀਆਂ ਨੇ, Punjab ਦੇ ਪੁਲਿਸ ਨੇ ਇਹ ਗੱਲ ਵਾਰ-ਵਾਰ ਆਖੀ ਸੀ ਕਿ ਭਾਈ ਉਹਦੀ ਇੰਟਰਵਿਊ ਤਾਂ ਇੱਥੇ ਹੋਈ ਨਹੀਂ, Punjab ਦੀ ਜੇਲ੍ਹ ਦੇ ਵਿੱਚ ਤਾਂ ਕਿਸੇ ਦੇ ਵਿੱਚ ਚਿੜੀ ਨਹੀਂ ਖੰਭ ਮਾਰਦੀ, ਇਹ ਗੱਲ ਕਹਿੰਦੇ ਸੀ। ਤੇ ਹੁਣ ਭਾਈ ਗੱਲ ਇਹ ਸਾਹਮਣੇ ਆ ਗਈ ਆ ਕਿ ਭਾਈ ਉਹਦੀ ਤਾਂ ਇੰਟਰਵਿਊ Punjab ਦੇ ਵਿੱਚ ਹੋਈ ਆ। ਤੇ ਇਹ ਵੀ ਪਤਾ ਲੱਗਾ ਵੀ ਅੱਗੋਂ ਐਸ I T ਨੇ ਸਮਾਂ ਹੋਰ ਮੰਗਿਆ ਵੀ ਭਾਈ ਸਾਨੂੰ ਵਕਤ ਹੋਰ ਚਾਹੀਦਾ ਤਾਂ ਜੋ ਇਸ ਗੱਲ ਦੀ ਡੂੰਘੀ ਪੜਤਾਲ ਹੋਰ ਵੀ ਕੀਤੀ ਜਾ ਸਕੇ। ਸੋ ਜਦੋਂ ਇਹ ਗੱਲ ਦਾ ਕਬੂਲਨਾਮਾ ਕਰ ਲਿਆ ਗਿਆ ਐਸ I T ਦੇ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਰਿਪੋਰਟ ਦੇ ਵਿੱਚ ਹਾਈ ਕੋਰਟ ਦੇ ਅੰਦਰ ਕਿ ਭਾਈ ਇਹ ਤਾਂ ਇੰਟਰਵਿਊ ਜਿਹੜੀ ਇੱਥੇ ਹੋਈ ਸੀ, ਤਾਂ ਉਸ ਤੋਂ ਬਾਅਦ ਵਿਰੋਧੀ ਪਾਰਟੀਆਂ ਦੇ ਵੱਲੋਂ ਫਿਰ Punjab ਦੀ ਸਰਕਾਰ ਨੂੰ ਘੇਰਾ ਪਾ ਲਿਆ ਗਿਆ। ਉਹ ਕਹਿੰਦੇ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਭਾਈ ਇੱਥੇ ਹੋਈ ਨਹੀਂ ਤੇ ਹੁਣ ਇਹ ਗੱਲ ਸਾਹਮਣੇ ਆ ਗਈ ਆ, ਤੇ ਕਸੂਰਵਾਰ ਭਾਈ ਕੌਣ ਆ? ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਵੀ Punjab ਦੀਆਂ ਜੇਲ੍ਹਾਂ ਦੇ ਵਿੱਚ ਸੁਰੱਖਿਆ ਬਹੁਤ ਸਖਤ ਆ, Punjab ਦੀਆਂ ਜੇਲ੍ਹਾਂ ਦੇ ਵਿੱਚ ਇਹੋ ਜਿਹਾ ਅਨੈਤਿਕ ਕੰਮ ਹੋ ਹੀ ਨਹੀਂ ਸਕਦਾ, ਤੇ ਹੁਣ ਦੱਸੋ ਜੀ ਭਾਈ ਫਿਰ ਗਲਤ ਕੌਣ ਸੀਗਾ? ਸੋ Punjab ਦੀ ਸਰਕਾਰ ਨੂੰ ਸੁਖਬੀਰ ਸਿੰਘ ਬਾਦਲ ਨੇ, ਬਿਕਰਮ ਸਿੰਘ ਮਜੀਠੀਆ ਨੇ, ਸੁਖਪਾਲ ਸਿੰਘ ਖਹਿਰਾ ਨੇ ਤੇ ਬਾਕੀ ਹੋਰਨਾਂ ਨੇ ਕਈਆਂ ਨੇ ਘੇਰਾ ਪਾਇਆ। ਉਹਨਾਂ ਨੇ ਇਹ ਗੱਲ ਕਹੀ ਆ ਕਿ Punjab ਦੀ ਸਰਕਾਰ ਆ ਜਿਹੜੀ ਉਹ ਬਸ ਇਹੋ ਜਿਹਾ ਕੁਝ ਹੀ ਕਰਦੀ ਆ। Punjab ਦੀ ਸਰਕਾਰ ਆ ਜਿਹੜੀ ਸਿਰਫ ਤੇ ਸਿਰਫ ਗੱਲਾਂ ਦੇ ਨਾਲ ਹੀ ਜਿਹੜਾ ਉਹ ਲੋਕਾਂ ਦਾ ਢਿੱਡ ਪੂਰਾ ਕਰਦੀ ਆ, ਉੱਦਾਂ ਇਹਨਾਂ ਦੇ ਪਿੱਠ ਪੱਲੇ ਕੁਝ ਨਹੀਂ ਗਾ। ਸੋ ਉਹਨਾਂ ਨੇ ਘੇਰਾ ਪਾਇਆ, ਇਸ ਮਸਲੇ ਦੇ ਉੱਤੇ ਰੌਲਾ ਵੱਧ ਗਿਆ। ਹੁਣ ਦੇਖਦੇ ਆ ਉਹਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇਹ ਗੱਲ ਕਹੀ ਆ, ਬਲਕੌਰ ਸਿੰਘ ਹੋਰਾਂ ਨੇ, ਕਿ ਹੁਣ ਮੈਂ ਸਰਕਾਰ ਬਾਰੇ ਕੀ ਕਵਾਂ, ਕੁਝ ਕਹਿਣ ਦੀ ਲੋੜ ਤਾਂ ਬਾਕੀ ਰਹਿ ਨਹੀਂ ਗਈ। ਉਹ ਕਹਿੰਦੇ Punjab ਦੀ ਸਰਕਾਰ ਦੇ ਇਹੀ ਹਾਲਾਤ ਆ, Punjab ਦੀ ਸਰਕਾਰ ਆਹ ਕੁਝ ਕਰ ਰਹੀ ਹੈ ਸ਼ੁਰੂ ਤੋਂ, Punjab ਦੀ ਸਰਕਾਰ ਦੀ ਕਹਿਣੀ ਤੇ ਕਰਨੀ ਦੇ ਵਿੱਚ ਸਮਾਨਤਾ ਕੋਈ ਨਹੀਂ। ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਭਾਈ ਸਰਕਾਰਾਂ ਜਿਹੜੀਆਂ ਉਹ ਗੈਂਗਸਟਰਾਂ ਦੀ ਕਿਵੇਂ ਪੁਸ਼ਤ ਪਨਾਹੀ ਕਰ ਰਹੀਆਂ, ਕਿਵੇਂ ਬੇਕਸੂਰ ਬੰਦੇ ਮਰਵਾ ਕੇ ਬਾਅਦ ਦੇ ਵਿੱਚ ਇਨਸਾਫ ਨਹੀਂ ਦਿੰਦੀਆਂ। ਤੇ ਉਹਨੇ ਕਿਹਾ ਜੀ ਕਿ ਹੁਣ ਇਸ ਐਸ I T the report ਤੋਂ ਇਹ ਗੱਲ ਸੱਚੀ ਸਾਬਤ ਹੋ ਗਈ ਆ।
ਜੀ ਟਹਿਣਾ ਸਾਹਿਬ, ਰਾਜਾ ਵੜਿੰਗ ਹੋਰਾਂ ਨੇ ਵੀ ਇਹੀ ਗੱਲ ਕਹੀ ਹੈ। ਉਹ ਕਹਿੰਦੇ ਕਿ ਮੈਨੂੰ ਸਰਕਾਰ ਤੋਂ ਮੂਸੇਵਾਲਾ ਮਾਮਲੇ ਦੇ ਵਿੱਚ ਇਨਸਾਫ ਦੀ ਆਸ ਨਹੀਂ ਹੈ।
ਹਾਂ ਬਿਲਕੁਲ ਜੀ, ਅਹ ਦੇਖੋ ਰਾਜਾ ਵੜਿੰਗ ਨੇ ਇਹ ਗੱਲ ਕਹੀ ਹੈ ਕਿ ਅਸੀਂ ਤਾਂ ਆਪਣੇ ਤੌਰ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਕਤਲ ਦੇ ਮਾਮਲੇ 'ਚ ਇਨਸਾਫ ਦੀ ਮੰਗ ਕਰੀ ਗਏ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਤਾਂ ਆਪਦੇ ਵੱਲੋਂ ਸਾਰਾ ਕੁਝ ਠੀਕ ਕਰ ਰਹੇ ਹਾਂ, ਪਰ ਸੂਬੇ ਦੀ ਸਰਕਾਰ ਦੇ ਕੋਲੋਂ ਉਹ ਕਹਿੰਦੇ ਵੀ ਇੱਕ ਪੈਸੇ ਦੀ ਆਸ ਨਹੀਂ ਕਿ ਭਾਈ ਇਹ ਇਨਸਾਫ ਦੇਣਗੇ। ਉਹ ਕਹਿੰਦੇ ਵੀ ਜੇ ਇਹਨਾਂ ਨੇ ਇਨਸਾਫ ਦੇਣਾ ਹੁੰਦਾ ਤਾਂ ਅੱਜ ਨੂੰ ਆਹ ਹਾਲਾਤ ਥੋੜ੍ਹੀ ਪੈਦਾ ਹੋਣੇ ਸੀ। ਇਹ ਤਾਂ ਮੰਨਦੇ ਹੀ ਨਹੀਂ, ਇਹ ਤਾਂ ਇਹ ਨਹੀਂ ਮੰਨਦੇ ਕਿ ਵੀ ਭਾਈ ਇੰਟਰਵਿਊ ਇੱਥੇ ਹੋਈ ਆ, ਇਹਨਾਂ ਨੇ ਕਿਹੜਾ ਇਨਸਾਫ ਦੇਣਾ। ਉਹ ਕਹਿੰਦੇ ਵੀ ਇਹ ਤਾਂ ਟਿੱਚਰਾਂ ਕਰਦੇ ਆ ਵੀ ਭਾਈ ਇਨਸਾਫ ਕਾਹਦਾ, ਇਨਸਾਫ ਦੇ ਦਿਆਂਗੇ, ਇਨਸਾਫ ਕਰ ਦਿਆਂਗੇ, ਇਹ ਤਾਂ ਸਿਰਫ ਗੱਲਾਂ ਕਰਦੇ ਆ। ਉਹ ਕਹਿੰਦੇ ਵੀ ਇਹਨਾਂ ਦੇ ਪਿੱਠ ਪੱਲੇ ਹੋਰ ਕੁਝ ਨਹੀਂਗਾ। ਉਹ ਕਹਿੰਦੇ ਵੀ ਇੱਕ ਪੈਸੇ ਦੀ ਆਸ ਨਹੀਂ ਸਾਨੂੰ ਕਿ ਸੂਬੇ ਦੀ ਸਰਕਾਰ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਮਾਮਲੇ ਦੇ ਵਿੱਚ ਇਨਸਾਫ ਦੇਊਗੀ। ਸੋ ਵੇਖਦੇ ਭਾਈ ਕੀ ਬਣਦਾ, ਪਰ ਫਿਲਹਾਲ ਗੱਲ ਇਹ ਆ ਵੀ ਇਨਸਾਫ ਵਾਲਾ ਮਾਮਲਾ ਉਵੇਂ ਦਾ ਉਵੇਂ ਪਿਆ। ਮੈਂ ਪਿਛਲੇ ਦਿਨੀ ਵੀ ਖਬਰ ਸਾਂਝੀ ਕੀਤੀ ਸੀ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਉਸ ਵੇਲੇ ਉਹਦੀ ਗੱਡੀ ਦੇ ਵਿੱਚ ਦੋ ਜਾਣੇ ਹੋਰ ਸੀ, ਜਿਹੜੀ ਕਿ ਤਿੰਨ ਜਾਣੇ ਸੀਗੇ ਥਾਰ ਦੇ ਵਿੱਚ। ਸਿੱਧੂ ਗੱਡੀ ਚਲਾਉਂਦਾ ਸੀ, ਇੱਕ ਜਣਾ ਮੂਹਰੇ ਬੈਠਾ ਸੀ, ਇੱਕ ਜਣਾ ਮਗਰ ਬੈਠਾ ਸੀ। ਉਹ ਦੋਵੇਂ ਜਾਣੇ ਜਿਹੜੇ ਉਹ ਪਿਛਲੀਆਂ ਦੋ ਤਰੀਕਾਂ ਦੇ ਉੱਤੇ ਗਵਾਹੀ ਤੇ ਨਹੀਂ ਆਏ। ਹਾਲਾਂਕਿ ਉਹਨਾਂ ਨੂੰ ਅਦਾਲਤ ਨੇ ਗੱਲ ਕਹੀ ਸੀ ਵੀ ਆਓ, ਉਹ ਪਹਿਲੀ ਤਰੀਕ ਤੇ ਵੀ ਨਹੀਂ ਆਏ, ਉਹ ਦੂਜੀ ਤਰੀਕ ਤੇ ਵੀ ਨਹੀਂ ਆਏ। ਪਤਾ ਨਹੀਂ ਵਿਚਲੀ ਕੀ ਗੱਲ ਹੋਊਗੀ। ਹੁਣ ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਭਾਈ ਉਹ ਮੁੱਕਰ ਗਏ, ਉਹ ਭੱਜ ਗਏ, ਉਹ ਡਰ ਗਏ, ਆਪਾਂ ਇਹ ਨਹੀਂ ਹਾਲੇ ਗੱਲ ਕਹਿੰਦੇ ਗੇ। ਪਰ ਉੱਦਾਂ ਹੀ ਆਪਣੇ ਆਪ ਦੇ ਵਿੱਚ ਸਵਾਲ ਜ਼ਰੂਰ ਆ ਵੀ ਭਾਈ ਜਿਹੜਾ ਸਭ ਤੋਂ ਕਲੋਜ਼ ਤਾਂ ਉਹੀ ਹੁੰਦਾ ਨਾ ਕਿਸੇ ਵੀ ਕੇਸ ਦੇ ਵਿੱਚ ਜਿਹੜਾ ਕਿ ਗਵਾਹ ਹੋਵੇ, ਜਿਹੜਾ ਕਿ ਚਸ਼ਮਦੀਦ ਹੋਵੇ, ਜਿਹਦੇ ਸਾਹਮਣੇ ਵਾਪਰਿਆ ਹੋਵੇ, ਉਹ ਸਾਹਮਣੇ ਨਹੀਂ ਆ ਰਹੇ, ਪਤਾ ਨਹੀਂ ਕਾਰਨ ਕੀ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਸ਼ੁਭਕਰਨ ਸਿੰਘ ਦੀ। ਕਹਿੰਦੇ ਸ਼ੁਭਕਰਨ ਸਿੰਘ ਦੀ ਭੈਣ ਨੂੰ Punjab ਪੁਲਿਸ ਮਹਿਕਮੇ ਦੇ ਵਿੱਚ ਨੌਕਰੀ ਮਿਲ ਗਈ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਇਹ ਗੱਲ ਹੈ ਕਿ ਮੈਂ ਮੰਨਦਾ ਵੀ ਸ਼ੁਭਕਰਨ ਦੀ ਮੌਤ ਹੋਈ, ਇਹ ਤਾਂ ਬਹੁਤ ਦੁੱਖ ਦੀ ਗੱਲ ਆ, ਪਰ ਇਹ ਆ ਵੀ ਉਹਨਾਂ ਦੇ ਪਰਿਵਾਰ ਦੀ ਬਾਂਹ ਫੜੀ ਸਰਕਾਰ ਨੇ ਤੇ ਇਹਨੂੰ ਮੈਂ ਇੱਕ ਚੰਗੀ ਗੱਲ ਮੰਨਦਾ। ਚਲੋ ਜਿਹੜੀ ਗੱਲ ਚੰਗੀ ਆ ਉਹ ਚੰਗੀ ਵੀ ਮੰਨਣੀ ਚਾਹੀਦੀ ਆ, ਚੰਗੀ ਨੂੰ ਚੰਗੀ ਗੱਲ ਕਹਿ ਕੇ ਐਪਰੀਸ਼ੀਏਟ ਵੀ ਕਰਨਾ ਚਾਹੀਦਾ, ਕਿਉਂਕਿ ਦੇਖੋ ਸ਼ੁਭਕਰਨ ਦੀ ਤਾਂ ਮੌਤ ਹੋ ਗਈ, ਬਹੁਤ ਮਾੜਾ ਹੋਇਆ, ਪਰ ਉਹਦੇ ਪਰਿਵਾਰ ਨੇ ਬਾਅਦ ਦੇ ਵਿੱਚ ਜ਼ਿੰਦਗੀ ਵੀ ਗੁਜ਼ਾਰਨੀ ਆ ਤੇ ਸਰਕਾਰ ਦੇ ਵੱਲੋਂ ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਦਿੱਤਾ ਗਿਆ, ਚਲੋ ਧੰਨਵਾਦ। ਪਰ ਉਸ ਤੋਂ ਅਗਲੀ ਜਾਣਕਾਰੀ ਇੱਕ ਹੋਰ ਇਹ ਆਈ ਆ ਵੀ ਉਹਨਾਂ ਦੀ ਭੈਣ ਆ ਜਿਹੜੀ ਸ਼ੁਭਕਰਨ ਦੀ, ਉਹਦਾ ਨਾਂ ਹੈਗਾ ਜੀ ਗੁਰਪ੍ਰੀਤ ਕੌਰ, ਉਹਨੂੰ Punjab ਦੀ ਸਰਕਾਰ ਨੇ ਸਰਕਾਰੀ ਨੌਕਰੀ ਦੇਤੀ ਆ। ਉਸ ਕੁੜੀ ਨੇ, ਗੁਰਪ੍ਰੀਤ ਕੌਰ ਨੇ, ਤੇ ਪੁਲਿਸ ਲਾਈਨ ਦੇ ਵਿੱਚ ਜਾ ਕੇ, ਬਠਿੰਡੇ ਦੀ ਪੁਲਿਸ ਲਾਈਨ ਦੇ ਵਿੱਚ ਜਾ ਕੇ ਤੇ ਨੌਕਰੀ ਜੁਆਇਨ ਕਰ ਲਈ ਆ। ਮੇਰਾ ਖਿਆਲ ਆ ਵੀ ਜੇ ਮੈਂ ਗਲਤ ਨਾ ਹੋਵਾਂ ਤਾਂ ਉਹਨੂੰ ਕਲੈਰੀਕਲ ਜੌਬ ਮਿਲੀ ਹੋਊਗੀ, ਚਲੋ ਜਿੰਨੇ ਵੀ ਪੈਸਿਆਂ ਦੀ ਹੋਊਗੀ, ਮੈਨੂੰ ਪਤਾ ਨਹੀਂ ਵੀ ਕਿਵੇਂ ਹੋਊਗਾ, ਪਰ ਗੱਲ ਇਹ ਆ ਵੀ ਉਹਨੂੰ ਚਲੋ ਨੌਕਰੀ ਮਿਲੀ, ਇਹ ਵੀ ਧੰਨਵਾਦ ਆ। ਹੁਣ ਉਸ ਕੁੜੀ ਨੇ ਭਾਵੁਕ ਹੋ ਕੇ ਗੱਲ ਕਹੀ ਆ ਵੀ ਜੇ ਮੇਰਾ ਭਰਾ ਹੁੰਦਾ ਤਾਂ ਉਹਨੂੰ ਕਿੰਨੀ ਖੁਸ਼ੀ ਹੁੰਦੀ, ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਤੁਸੀਂ ਭਾਈ ਵੱਧ ਤੋਂ ਵੱਧ ਇਨਸਾਫ ਦੀ ਗੱਲ ਕਰੋ, ਇਨਸਾਫ ਸਾਨੂੰ ਛੇਤੀ ਮਿਲਣਾ ਚਾਹੀਦਾ। ਸੋ ਇਸ ਤਰੀਕੇ ਦੇ ਨਾਲ ਉਸ ਕੁੜੀ ਨੇ ਮੰਗ ਕੀਤੀ ਆ, ਪਰ Punjab ਦੀ ਸਰਕਾਰ ਨੇ ਇੱਕ ਕਰੋੜ ਰੁਪਈਆ ਦਿੱਤਾ। ਇਹ ਉਸ ਵੇਲੇ ਸਾਰੀ ਖਬਰ ਆਈ ਆ ਜਦੋਂ ਹਾਈ ਕੋਰਟ ਦੇ ਵਿੱਚ ਐਸ I T ਦੇ ਵੱਲੋਂ ਰਿਪੋਰਟ ਦਾਖਲ ਕੀਤੀ ਗਈ ਆ ਕਿ ਭਾਈ ਜਿਹੜੀ ਗੋਲੀ ਆ ਉਹ ਸ਼ਾਰਟ ਗਨ ਦੇ ਨਾਲ ਮੌਤ ਹੋਈ ਆ, ਇਹ ਪੁਲਿਸ ਦੀ ਜਾਂ ਸੁਰੱਖਿਆ ਬਲਾਂ ਦੀ ਗੋਲੀ ਦੇ ਨਾਲ ਸ਼ੁਭਕਰਨ ਦੀ ਮੌਤ ਨਹੀਂ ਹੋਈ। ਤੇ ਹਾਈ ਕੋਰਟ ਨੇ ਇਹ ਗੱਲ ਕਹੀ ਆ ਕਿ ਉਸ ਦਿਨ ਜਿਸ ਦਿਨ ਉੱਥੇ ਮੌਤ ਹੋਈ ਉਹਦੀ ਗੋਲੀ ਲੱਗੀ ਆ, ਉਸ ਦਿਨ ਦੀ ਵੀਡੀਓ ਫੁਟੇਜ ਦੀ ਪੜਤਾਲ ਕੀਤੀ ਜਾਵੇ। ਸੋ ਵੇਹਨੇ ਕੀ ਬਣਦਾ, ਪਰ ਗੱਲ ਇਹ ਆ ਵੀ ਇਹ ਸ਼ਾਰਟ ਗਨ ਵਾਲੇ ਪਾਸੇ ਨੂੰ ਗੱਲ ਮੁੜ ਗਈ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਹੁਣ ਕਰਦੇ ਹਾਂ ਆਪਾਂ ਇਸ ਵੇਲੇ ਕਹਿੰਦੇ ਆ ਕਿ ਹਿੰਦੂ ਨੇਤਾਵਾਂ ਦੀ ਜਿਹੜੀ ludhiana ਦੇ ਵਿੱਚ ਮੀਟਿੰਗ ਹੋਈ ਹੈ, ਕਈ ਸਾਰੇ ਚਰਚੇ ਉਹਨੇ ਵੀ ਛੇੜ ਦਿੱਤੇ ਨੇ ਜੀ।
ਹਾਂ ਬਿਲਕੁਲ ਜੀ, ਦੇਖੋ ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਰਾਜੀਵ ਟੰਡਨ ਦੀ ਅਗਵਾਈ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਇਹ ਮੀਟਿੰਗ ਹੋਈ ਜੀ ਇੱਥੇ ਲੁਧਿਆਣੇ ਦੇ ਸਰਕਟ ਹਾਊਸ ਦੇ ਵਿੱਚ, ਤੇ ਇੱਥੇ ਮੀਟਿੰਗ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ। ਦੂਜੀ ਗੱਲ ਇਹ ਆ ਵੀ ਇਸ ਥਾਂ ਦੇ ਉੱਤੇ ਜੋ ਗੱਲਬਾਤ ਕੀਤੀ ਗਈ ਆ ਤੇ ਉਹਦੇ ਵਿੱਚ ਆਖਿਆ ਗਿਆ ਜੀ ਕਿ Punjab ਦੀ ਸਰਕਾਰ ਆ ਜਿਹੜੀ ਉਹ ਸਾਡੀ ਬਾਂਹ ਨਹੀਂ ਫੜਦੀ, Punjab ਦੀ ਸਰਕਾਰ ਦੇ ਵੱਲੋਂ ਸਾਡੀ ਸੁਰੱਖਿਆ ਨਹੀਂ ਕੀਤੀ ਜਾਂਦੀ, ਸਾਡੇ ਬਾਰੇ ਕੋਈ ਵੀ ਕੁਛ ਵੀ ਕਹਿ ਜਾਂਦਾ, ਸਾਡੇ ਬਾਰੇ ਕੋਈ ਵੀ ਅਪਸ਼ਬਦਾਂ ਦੀ ਵਰਤੋਂ ਕਰ ਜਾਂਦਾ, ਸਾਡੇ ਤੇ ਕੋਈ ਵੀ ਕਿਤੇ ਵੀ ਹਮਲਾ ਕਰਦਾ। ਅਸਲ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਸਾਰੀਆਂ ਗੱਲਾਂ ਤਾਂ ਕਰਕੇ ਕਹੀਆਂ ਗਈਆਂ ਕਿਉਂਕਿ ਉਹਨਾਂ ਦੇ ਇੱਕ ਸਾਥੀ ਦੇ ਉੱਤੇ, ਸੰਦੀਪ ਥਾਪਰ ਦੇ ਉੱਤੇ ਆਪਾਂ ਜਾਣਦੇ ਹਾਂ ਤੇ ਪਿਛਲੇ ਦਿਨੀ ਨਿਹੰਗ ਸਿੰਘਾਂ ਦੇ ਵੱਲੋਂ ਹਮਲਾ ਕੀਤਾ ਗਿਆ। ਇੱਥੇ ਇਹ ਗੱਲ ਕਹੀ ਗਈ ਹੈ ਇਹਨਾਂ ਦੇ ਵੱਲੋਂ, ਹਿੰਦੂ ਭਾਈਚਾਰੇ ਦੇ ਆਗੂਆਂ ਦੇ ਵੱਲੋਂ, ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਚੌਵੀ ਦੇ ਕਰੀਬ ਜਥੇਬੰਦੀਆਂ ਦੇ ਵੱਲੋਂ ਮੀਟਿੰਗ ਕੀਤੀ ਗਈ ਆ, ਜਿਨ੍ਹਾਂ ਦੇ ਵੱਲੋਂ ਇੱਥੇ Punjab ਦੀ ਸਰਕਾਰ ਤੇ ਸਵਾਲ ਖੜੇ ਕੀਤੇ ਗਏ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ Punjab ਦੇ ਵਿੱਚ ਇੱਕ ਜਾਗਰੂਕਤਾ ਰੈਲੀ ਵੀ ਸ਼ੁਰੂ ਕਰ ਰਹੇ ਹਾਂ, ਯਾਤਰਾ, ਤੇ ਉਹਦੀ ਸ਼ੁਰੂਆਤ ਅਸੀਂ amritsar ਤੋਂ ਕਰਾਂਗੇ। ਤੇ ਉਹਨਾਂ ਨੇ ਕਿਹਾ ਜੀ ਕਿ Punjab ਦੀ ਸਰਕਾਰ ਸਾਨੂੰ ਵੱਧ ਤੋਂ ਵੱਧ ਅਸਲਾ ਲਾਇਸੈਂਸ ਬਣਾਉਣ ਦੀ ਇਜਾਜ਼ਤ ਦੇਵੇ। ਤੇ ਅਗਲੀ ਗੱਲ ਇਹ ਕਹੀ ਹੈ ਵੀ ਹਿੰਦੂ ਆ ਜਿਹੜਾ ਉਹਨੂੰ ਆਪਣੇ ਕੋਲੇ ਤ੍ਰਿਸ਼ੂਲ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ। ਉਹ ਕਹਿੰਦੇ ਵੀ ਜੇਕਰ ਹੋਰ ਕੋਈ ਵੱਖ-ਵੱਖ ਧਾਰਮਿਕ ਲੋਕ ਆ ਜਿਹੜੇ ਉਹ ਰੱਖ ਸਕਦੇ ਆ, ਆਪੋ ਆਪਣੇ ਹਥਿਆਰ ਸ਼ਸਤਰ ਰੱਖ ਸਕਦੇ ਆ, ਤੇ ਭਾਈ ਸਾਨੂੰ ਵੀ ਤ੍ਰਿਸ਼ੂਲ ਰੱਖਣ ਦੀ ਆਗਿਆ ਦਿੱਤੀ ਜਾਵੇ। ਇਹ ਵੀ ਉਹ ਕਹਿੰਦੇ ਜੀ ਸੈਲਫ ਡਿਫੈਂਸ ਦੇ ਵਾਸਤੇ। ਉਹ ਕਹਿੰਦੇ ਵੀ ਤ੍ਰਿਸ਼ੂਲ ਆ ਜਿਹੜਾ ਉਹ ਹਿੰਦੂ ਧਰਮ ਦੇ ਵਿੱਚ ਇੱਕ ਬਹੁਤ ਪਵਿੱਤਰ ਨਿਸ਼ਾਨੀ ਹੈ, ਇਸ ਕਰਕੇ ਸਾਨੂੰ ਤ੍ਰਿਸ਼ੂਲ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ। ਸੋ ਵੇਹਨੇ ਭਾਈ ਇਜਾਜ਼ਤ ਕੀ ਮਿਲਦੀ ਤੇ ਕੀ ਨਹੀਂ ਮਿਲਦੀ, ਪਰ ਹਿੰਦੂ ਭਾਈਚਾਰੇ ਦੀਆਂ ਵੱਖ-ਵੱਖ ਜਥੇਬੰਦੀਆਂ ਕੱਲ ਇਨਸਾਫ ਦੇ ਮਾਮਲੇ ਤੇ ਹੋ ਰਹੇ ਹਮਲਿਆਂ ਦੇ ਮਾਮਲੇ ਦੇ ਉੱਤੇ ਇਕੱਠੀਆਂ ਹੋਈਆਂ ਸੀ। ਪਰ ਮੇਰੀ ਨਿੱਜੀ ਤੌਰ ਦੇ ਉੱਤੇ ਇੱਕ ਬੇਨਤੀ ਹੈ ਇਹਨਾਂ ਸਾਰੇ ਆਗੂਆਂ ਨੂੰ, ਤੁਹਾਡੇ ਨਾਲ ਕਦੇ ਵੀ ਧੱਕਾ ਨਾ ਹੋਵੇ, ਅਸੀਂ ਇਹਦੀ ਕਾਮਨਾ ਕਰਦੇ ਹਾਂ। ਪਰ ਜੋ ਤੁਹਾਡੇ ਬੰਦੇ ਕਦੇ ਸਿੱਖਾਂ ਦੇ ਬਾਰੇ, ਕਦੇ ਕਿਸੇ ਧਰਮ ਬਾਰੇ, ਕਦੇ ਕਿਸੇ ਧਰਮ ਬਾਰੇ ਬਕਵਾਸ ਕਰਦੇ ਆ, ਤੇ ਉਹਨਾਂ ਨੂੰ ਵੀ ਰੋਕਣਾ ਚਾਹੀਦਾ, ਕਿਉਂਕਿ ਕਾਰਨ ਇਹ ਆ ਵੀ ਅਸੀਂ ਆਪਦੇ ਧਰਮ ਦਾ ਪ੍ਰਚਾਰ ਕਰੀਏ ਜੀ ਸਦਕੇ ਕਰੀ ਜਾਈਏ, ਪਰ ਸਾਨੂੰ ਇਸ ਗੱਲ ਦਾ ਤਾਂ ਕੋਈ ਅਧਿਕਾਰ ਨਹੀਂ ਕਿ ਅਸੀਂ ਕਿਸੇ ਦੇ ਧਰਮ ਦੇ ਉੱਤੇ ਮਾੜੀ ਚੰਗੀ ਟਿੱਪਣੀ ਕਰੀਏ। ਇਹ ਵੀ ਇਹਨਾਂ ਨੂੰ ਸੋਚਣਾ ਪਊਗਾ। ਤੇ ਫਿਰ ਪੁਲਿਸ ਨੂੰ ਵੀ ਚਾਹੀਦਾ ਵੀ ਜਿਹੜਾ ਬੰਦਾ ਗੰਦੀ ਮੰਦੀ ਗੱਲ ਮੂੰਹ ਦੇ ਵਿੱਚੋਂ ਕੱਢਦਾ ਤੇ ਉਹਨੂੰ ਗਨਮੈਨ ਕਿਹੜੀ ਗੱਲੋਂ ਦੇਣੇ ਆ, ਇਹ ਗਨਮੈਨ ਮਿਲਣੇ ਬੰਦ ਹੋਣੇ ਚਾਹੀਦੇ ਆ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਕਿਸੇ ਵੀ ਧਰਮ ਦੇ ਬਾਬਤ ਕੋਈ ਵੀ ਟਿੱਪਣੀ ਕਰੇ। ਹਰ ਇੱਕ ਇਨਸਾਨ ਨੂੰ ਆਪਣਾ ਧਰਮ ਪਿਆਰਾ ਹੁੰਦਾ ਹੈ। ਖੈਰ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਦੀ। ਕਹਿੰਦੇ ਕਿ ਉਹਨਾਂ ਦਾ ਵੀ ਦਰਦ ਛਲਕਿਆ ਜੀ, ਕੀ ਕਹਿਣਾ ਉਹਨਾਂ ਦਾ?
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਦਰਦ ਛਲਕਿਆ ਤਰਸੇਮ ਸਿੰਘ ਹੋਰਾਂ ਦਾ। ਉਹਨਾਂ ਨੇ ਕਿਹਾ ਜੀ ਕਿ ਮੇਰੇ ਪੁੱਤ ਦਾ ਇੰਨਾ ਵੱਡਾ ਕਸੂਰ ਨਹੀਂ ਜਿੰਨਾ ਕਿ ਬਣਾ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਮੇਰੇ ਪੁੱਤ ਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ, ਬਦਲਾਖੋਰੀ ਹੋਈ ਆ, ਕਿੜ ਕੱਢੀ ਆ, ਦੁਸ਼ਮਣੀ ਕੱਢੀ ਜਾ ਰਹੀ ਆ। ਉਹ ਕਹਿੰਦੇ ਵੀ ਐਨ ਐਸ ਏ ਇੱਕ ਸਾਲ ਦੀ ਹੁੰਦੀ ਆ, Punjab ਦੀ ਸਰਕਾਰ ਨੇ ਵਾਧਾ ਕਰਤਾ। ਉਹ ਕਹਿੰਦੇ ਮੇਰੇ ਪੁੱਤ ਨੇ ਐਡਾ ਵੱਡਾ ਕੀ ਗੁਨਾਹ ਕੀਤਾ ਸੀ ਜਿਹਦੇ ਕਰਕੇ ਉਹਨੂੰ ਇੰਨੀ ਵੱਡੀ ਸਜ਼ਾ ਮਿਲ ਰਹੀ ਹੈ, ਸਾਡੇ ਤੋਂ ਇੰਨੀ ਦੂਰ ਰੱਖਿਆ ਹੋਇਆ। ਉਹ ਕਹਿੰਦੇ ਵੀ ਹੁਣ ਤਾਂ ਉਹ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਵੀ ਆ, ਹੁਣ ਤਾਂ ਐਮਪੀ ਆ, ਮੈਂਬਰ ਪਾਰਲੀਮੈਂਟ ਆ ਖਡੂਰ ਸਾਹਿਬ ਤੋਂ, ਤੇ ਉਹਨੂੰ ਰਿਹਾ ਕਰਕੇ ਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਣਾ ਚਾਹੀਦਾ। ਦੇਖੋ ਮੌਕਾ ਤਾਂ ਮਿਲਣਾ ਚਾਹੀਦਾ, ਵੱਡੀ ਗਿਣਤੀ ਦੇ ਵਿੱਚ ਲੋਕ ਇਹ ਗੱਲ ਕਹਿੰਦੇ, ਪਰ ਮੈਨੂੰ ਨਿੱਜੀ ਤੌਰ ਤੇ ਹਰਮਨ ਜੀ ਇਹ ਲੱਗਦਾ ਵੀ ਇਹ ਗੱਲ ਛੇਤੀ ਕਿਤੇ ਹੋਣੀ ਨਹੀਂ। ਉਹ ਦੇਖੋ ਸੰਕੇਤ ਹੀ ਹੁੰਦੇ ਕੁਝ ਕੁ ਗੱਲਾਂ ਦੇ। ਜੇ ਕਿਤੇ ਅੰਮ੍ਰਿਤਪਾਲ ਨੂੰ ਛੱਡਣ ਬਾਰੇ, ਰਿਹਾ ਕਰਨ ਬਾਰੇ, ਪੈਰੋਲ ਦੇ ਬਾਰੇ ਸੋਚਦੇ ਹੋਣ ਤਾਂ ਹੁਣ ਨੂੰ ਤਾਂ ਭਾਈ ਮੈਨੂੰ ਲੱਗਦਾ ਜੀ ਫਿਰ ਵੱਡੀ ਪੱਧਰ ਤੇ ਖਬਰ ਇਹ ਆ ਜਾਣੀ ਸੀਗੀ ਵੀ ਭਾਈ ਉਹਨੂੰ ਚਾਰ ਦਿਨ ਦੀ ਪੈਰੋਲ ਦੇ ਮੌਕੇ ਤੇ ਵੱਖ-ਵੱਖ ਲੋਕਾਂ ਨੂੰ ਮਿਲਣ ਦੀ ਆਗਿਆ ਮਿਲੀ ਹੈ। ਪਰ ਜਦੋਂ ਸਹੁੰ ਚੁਕਾਈ ਗਈ ਅੰਮ੍ਰਿਤਪਾਲ ਨੂੰ, ਉਹਨੂੰ ਚਾਰ ਦਿਨ ਦੀ ਪੈਰੋਲ ਮਿਲੀ ਹੈ ਤੇ ਬਾਰ੍ਹਵੇਂ ਘੰਟੇ ਬਾਅਦ ਉਹਨੂੰ ਵਾਪਸ ਡਿਬਰੂਗੜ੍ਹ ਦੇ ਵਿੱਚ ਲੈ ਗਏ ਆ। ਸਵੇਰ ਦੇ ਵੇਲੇ ਚਾਰ ਵਜੇ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਏ ਆ ਡਿਬਰੂਗੜ੍ਹ ਦੇ ਵਿੱਚੋਂ, ਤੇ ਬਾਅਦ ਵਿੱਚ ਸਹੁੰ ਚੁਕਾਈ, ਪਰਿਵਾਰ ਦੇ ਮੈਂਬਰਾਂ ਨੂੰ ਚਾਲੀ ਪੰਜਾਹ ਮਿੰਟ ਮਿਲਾਇਆ, ਰੋਟੀ ਖਾਧੀ ਤੇ ਨਾਲ ਦੀ ਨਾਲ ਚਾਰ ਵਜੇ ਸ਼ਾਮ ਨੂੰ ਉਹਨੂੰ ਵਾਪਸ ਲੈ ਗਏ ਡਿਬਰੂਗੜ੍ਹ। ਮਤਲਬ ਸਾਢੇ ਤਿੰਨ ਦਿਨ ਤਾਂ ਉਸੇ ਦਿਨ ਹੀ ਕੱਟੇ ਗਏ ਜਦੋਂ ਚਾਰ ਦਿਨ ਦੀ ਪੈਰੋਲ ਮਿਲੀ ਸੀ। ਇਸ ਹਾਲਾਤ ਦੇ ਵਿੱਚ ਆਪਾਂ ਕਿਵੇਂ ਆਸ ਕਰ ਸਕਦੇ ਵੀ ਅੰਮ੍ਰਿਤਪਾਲ ਨੂੰ ਛੇਤੀ ਛੱਡਣਗੇ ਜੀ?
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ। ਹੁਣ ਕਿਸਾਨਾਂ ਨੂੰ ਉਹਨਾਂ ਨੇ ਅਪੀਲ ਕੀਤੀ ਹੈ, ਉਹ ਕਹਿੰਦੇ ਕਿ ਜਿਹੜੀਆਂ ਤੁਹਾਡੀਆਂ ਮੋਟਰਾਂ ਨੇ ਉਹਨਾਂ ਦੇ ਉੱਪਰ ਦਰਖਤ ਲਗਾਓ।
ਹਾਂ ਬਿਲਕੁਲ ਜੀ, ਬੜੀ ਬੜੀ ਚੰਗੀ ਗੱਲ ਕਹੀ ਹੈ ਜੀ। ਮੈਂ Punjab ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਨੇ ਸੋਹਣੀ ਗੱਲ ਕਹੀ ਹੈ। ਪਰ ਅਗਲੀ ਗੱਲ ਇਹ ਹੈ ਜੀ ਕਿ ਕੀ Punjab ਦੇ ਲੋਕ ਇੰਨੇ ਸਿਆਣੇ ਹੈਗੇ ਵੀ ਕਿਸੇ ਦੀ ਕੀਤੀ ਹੋਈ ਅਪੀਲ ਨੂੰ ਮੰਨ ਲੈਣ? Punjab ਦੇ ਲੋਕ ਤਾਂ ਇੱਕੋ ਗੱਲ ਜਾਣਦੇ, ਕਾਨੂੰਨ ਬਣਾ ਦਿਓ, ਪੁਲਿਸ ਨਹੀਂ ਆਹ ਕੰਮ ਕਰਦੀ, ਪੁਲਿਸ ਦੇ ਫਰਜ਼ ਬਣਦੇ ਆ, ਸਰਕਾਰ ਸਖਤੀ ਕਰੇ। ਵੀ ਮੰਨੀ ਬੈਠੇ Punjab ਦੇ ਲੋਕ ਵੀ ਅਸੀਂ ਡੰਗਰ ਆ, ਅਸੀਂ ਪਸ਼ੂ ਆ ਤੇ ਅਸੀਂ ਤਾਂ ਡਾਂਗ ਦੇ ਡਰ ਨਾਲ ਹੀ ਚੱਲਣਾ, ਸਾਡਾ ਹੋਰ ਕੋਈ ਮਤਲਬ ਨਹੀਂ ਹੈਗਾ। ਹੁਣ ਜੇ ਆਪਾਂ ਗੱਲ ਕਰੀਏ ਵੀ ਭਗਵੰਤ ਮਾਨ ਨੇ ਕਿਹਾ ਵੀ ਇੱਕ ਇੱਕ ਮੋਟਰ ਦੇ ਉੱਤੇ ਕਿਸਾਨ ਚਾਰ ਚਾਰ ਦਰਖਤ ਲਾਉਣ, ਬਿਲਕੁਲ ਸਹੀ ਗੱਲ ਆ, ਮੈਂ ਤਾਂ ਕਹਿੰਦਾ ਛੇ ਛੇ ਲਾਉਣ, ਦਸ ਦਸ ਲਾਉਣ, ਪਰ ਇੱਥੇ ਲਾ ਕੇ ਕੌਣ ਰਾਜ਼ੀ ਆ ਤੇ ਲਾਊਗਾ ਕੌਣ? ਦਰਖਤ ਲਾਉਣ ਵੱਲ ਤਾਂ ਖਿਆਲ ਹੀ ਨਹੀਂਗਾ। ਨਾਲੇ ਜਿਹੜੇ ਆਪਾਂ ਵੱਢੇ ਆ, ਪੱਟੇ ਆ ਦਰਖਤ, ਉਹ ਕਿਹੜਾ ਮੁੱਖ ਮੰਤਰੀ ਦੇ ਕਹੇ ਤੇ ਪੱਟੇ ਸੀਗੇ ਜਾਂ ਵੱਢੇ ਸੀ, ਜਾਂ ਪ੍ਰਧਾਨ ਮੰਤਰੀ ਕੁਹਾੜਾ ਫੜਾ ਕੇ ਗਿਆ ਸੀ ਸਾਨੂੰ? ਇਹ ਸਾਡੇ ਨੈਤਿਕ ਤੌਰ ਤੇ ਫਰਜ਼ ਬਣਦੇ ਆ। ਮੁੱਖ ਮੰਤਰੀ ਭਾਵੇਂ ਇਹ ਗੱਲ ਕਵੇ ਵੀ ਨਾ ਲਾਓ, ਆਪਾਂ ਤਾਂ ਵੀ ਲਾਈਏ। ਮੁੱਖ ਮੰਤਰੀ ਜਾਂ ਕੋਈ ਪ੍ਰਧਾਨ ਮੰਤਰੀ ਕਵੇ ਜੀ ਵੱਢ ਦਿਓ, ਆਪਾਂ ਤਾਂ ਵੀ ਨਾ ਵੱਢੀਏ। ਪਰ ਗੱਲ ਇਹ ਜੀ ਕਿ Punjab ਦੇ ਲੋਕਾਂ ਦਾ ਇਹਨਾਂ ਗੱਲਾਂ ਦੇ ਵੱਲ ਧਿਆਨ ਹੈ ਨਹੀਂਗਾ, ਬੇਥਵੀਆਂ ਦੇ ਵੱਲ ਧਿਆਨ ਜ਼ਿਆਦਾ। ਉਸ ਤੋਂ ਅਗਲੀ ਗੱਲ ਇਹ ਆ ਵੀ ਹਰ ਬੰਦਾ ਮਜਬੂਰੀਆਂ ਦਾ ਰੋਣਾ ਰੋਈ ਜਾਂਦਾ, ਕੀ ਕਰੀਏ, ਸਾਡੀ ਜ਼ਮੀਨ ਥੋੜ੍ਹੀ ਆ, ਪੰਜਾਹ ਏਕੜ ਵਾਲਾ ਵੀ ਐ ਕਹੀ ਜਾਊਗਾ, ਵੀਹ ਏਕੜ ਵਾਲਾ ਵੀ ਐ ਕਹੀ ਜਾਊਗਾ, ਦੋ ਕਨਾਲਾਂ ਵਾਲਾ ਵੀ ਐ ਕਹੂਗਾ, ਪਿੱਟੀ ਜਾਣਾ ਬਸ, ਸਾਡੀ ਕਿਸਮਤ ਦੇ ਵਿੱਚ ਪਿੱਟਣਾ ਹੀ ਲਿਖਿਆ, ਸ਼ਿਕਵੇ ਲਿਖੇ ਆ, ਉਲਾਂਭੇ ਲਿਖੇ ਆ, ਹੋਰ ਕੁਛ ਨਹੀਂਗਾ। ਪਰ ਜਾਣਕਾਰੀ ਅਗਲੀ ਇਹ ਆ ਵੀ Punjab ਦੇ ਮੁੱਖ ਮੰਤਰੀ ਨੇ ਕਿਹਾ ਕਿ Punjab ਦੇ ਵਿੱਚ ਚੌਦਾਂ ਲੱਖ ਤੋਂ ਵੱਧ ਟਿਊਬਵੈੱਲ ਆ, ਯਾਨੀ ਕਿ ਖੇਤੀ ਵਾਲੀਆਂ ਮੋਟਰਾਂ, ਇਹਨਾਂ ਮੋਟਰਾਂ ਦੇ ਉੱਤੇ ਇੱਕ ਇੱਕ ਮੋਟਰ ਦੇ ਉੱਤੇ ਚਾਰ ਚਾਰ ਦਰਖਤ ਲਾਏ ਜਾਣ, ਉਹਨਾਂ ਨੇ ਅਪੀਲ ਕੀਤੀ ਆ। ਪਰ ਗੱਲ ਇਹ ਜੀ ਕਿ ਦੇਖੋ, ਇਕੱਲੇ ਦਰਖਤ ਲਾਉਣੇ ਕਾਫੀ ਨਹੀਂ, ਦਰਖਤ ਦੀ ਸੰਭਾਲ ਵੀ ਬੜੀ ਜ਼ਰੂਰੀ ਆ। ਦਰਖਤ ਤਾਂ ਲਾਤੇ ਆਪਾਂ ਮੰਨ ਲਓ, ਪਰ ਉਸ ਤੋਂ ਬਾਅਦ ਉਹਦੀ ਸੰਭਾਲ ਵੀ ਕੀਤੀ ਜਾਵੇ, ਸਮੇਂ ਦੀ ਲੋੜ ਇਹ ਹੈ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਉਹਨਾਂ ਦੀ ਸੰਭਾਲ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਟਹਿਣਾ ਸਾਹਿਬ ਇਸ ਮੌਸਮ ਦੇ ਵਿੱਚ ਤਾਂ ਬਹੁਤ ਸਾਰੀਆਂ ਤਸਵੀਰਾਂ ਵੀ ਅਖਬਾਰਾਂ ਦੇ ਵਿੱਚ ਛਪਦੀਆਂ ਹੁੰਦੀਆਂ ਵੀ ਫਲਾਣੀ ਥਾਂ ਤੇ ਰੁੱਖ ਲਾਏ, ਫਲਾਣੀ ਥਾਂ ਤੇ ਰੁੱਖ ਲਾਏ। ਕੀ ਹੁਣ ਵੀ ਦੁਬਾਰਾ ਤੋਂ ਰੁਝਾਨ ਜਿਹਾ ਸ਼ੁਰੂ ਹੋਇਆ ਕਿ ਨਹੀਂ?
ਦੇਖੋ, ਮੇਰਾ ਖਿਆਲ ਹੈ ਵੀ ਸ਼ੁਰੂ ਤਾਂ ਚਲੋ ਹੋ ਹੀ ਗਿਆ ਰੁਝਾਨ ਵੀ ਫਲਾਣੀ ਸੰਸਥਾ ਦੇ ਵੱਲੋਂ ਇੰਨੇ ਬੂਟੇ ਲਾਏ ਗਏ, ਇੰਨੇ ਬੂਟੇ ਵੰਡੇ ਗਏ। ਉਹ ਨਾ ਅਸਲ ਦੇ ਵਿੱਚ ਦਸ ਦਰਖਤ ਲਾ ਕੇ ਤੇ ਵੀਹ ਅਖਬਾਰਾਂ ਦੇ ਵਿੱਚ ਖਬਰ ਲਾਉਣ ਵਾਲੀ ਹੈ ਜਿਹੜੀ ਉਹ ਚੇਟਕ ਆ ਜਿਹੜੀ ਸਾਡੇ ਅੰਦਰ ਹੈਗੀ ਆ। ਸਾਨੂੰ ਇਸ ਗੱਲ ਤੇ ਵੀ ਨਹੀਂ ਕੋਈ ਇਤਰਾਜ਼। ਚਲੋ ਜਿਹੜਾ ਵੀ ਬੰਦਾ ਕੰਮ ਕਰਦਾ, ਘੱਟ ਕਰਦਾ, ਵੱਧ ਕਰਦਾ, ਉਹਨੂੰ ਆਪਾਂ ਮੰਨਦੇ ਆ ਵੀ ਚਲੋ ਅਧਿਕਾਰ ਆ ਵੀ ਯਾਰ ਉਹ ਆਪਦੀ ਮਸ਼ਹੂਰੀ ਲੈ ਲਵੇ, ਕ੍ਰੈਡਿਟ ਲੈ ਲਵੇ, ਬੱਲੇ ਬੱਲੇ ਕਰਾ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ ਗਾ ਇਸ ਗੱਲ ਤੇ।
ਵੀ ਪਰ ਕੱਲੀ ਬੱਲੇ ਬੱਲੇ ਨਹੀਂ ਨਾ, ਆਪਾਂ ਬੂਟਾ ਲਾਇਆ ਗੱਲ ਖਤਮ, ਬੂਟਾ ਲਾਇਆ ਗੱਲ ਖਤਮ, ਇਉਂ ਨਹੀਂ। ਦਰਖਤ ਲਾ ਕੇ ਉਹਨੂੰ ਸੰਭਾਲਣ ਦਾ ਜ਼ਿੰਮਾ ਬਹੁਤ ਵੱਡਾ ਹੁੰਦਾ। ਜਿੰਨੀ ਦੇਰ ਤੱਕ ਉਹ ਦਰਖਤ ਧਰਤੀ ਦੇ ਵਿੱਚੋਂ ਪਾਣੀ ਖਿੱਚ ਕੇ ਤੇ ਆਪਦਾ ਪਾਲਣ ਪੋਸ਼ਣ ਆਪੇ ਕਰਨ ਦੇ ਵਿੱਚ ਸਮਰੱਥ ਨਹੀਂ ਹੈਗਾ, ਓਨੀ ਦੇਰ ਤੱਕ ਉਹਨੂੰ ਨਿਆਣਿਆਂ ਵਾਂਗੂ ਪਾਲਣਾ ਵੀ ਪੈਂਦਾ। ਇਹ ਵੀ ਗੱਲ ਦੇ ਵੱਲ ਪੰਜਾਬੀਆਂ ਨੂੰ ਗੌਰ ਕਰਨੀ ਚਾਹੀਦੀ ਆ। ਨਹੀਂ ਤਾਂ ਡੱਕੇ ਤਾਂ ਆਪਾਂ ਬਹੁਤ ਕੱਟਦੇ ਆ। ਤੁਸੀਂ ਦੇਖੋ ਵੀ ਸੜਕਾਂ ਦੇ ਆਲੇ ਦੁਆਲੇ ਜਿੱਥੇ ਹੁਣ ਫੁੱਟਪਾਥ ਜਦੋਂ ਦੇ ਉੱਤੇ ਆਪਾਂ ਦਰਖਤ ਲਾਉਂਦੇ ਆ, ਆ ਸਰਕਾਰਾਂ ਜਿਹੜੀਆਂ ਉਹ ਵਿਕਾਸ ਦੇ ਨਾਂ ਦੇ ਉੱਤੇ ਦਰਖਤਾਂ ਦਾ ਕੂੰਡਾ ਕਰੀ ਜਾਂਦੀਆਂ ਤੇ ਨਵੇਂ ਆਪਾਂ ਲਾਉਂਦੇ ਆ, ਪਰ ਉਹ ਨਵੇਂ ਆ ਜਿਹੜੇ ਉਹ ਕਿੰਨੀ ਕੁ ਦੇਰ ਤੱਕ ਚੱਲਦੇ? ਡੱਕਾ ਕੱਢਿਆ, ਅੱਠ ਨੂੰ ਨੂੰ ਪਸ਼ੂ ਖਾ ਗਿਆ, ਧੁੱਪ ਦੀ, ਛਾਂ ਦੀ, ਗਰਮੀ ਦੀ, ਸੋਕੇ ਦੀ ਭੇਟ ਚੜ੍ਹ ਗਿਆ ਤੇ ਗੱਲ ਖਤਮ ਹੋ ਗਈ। ਸੋ ਸਾਡੇ ਪੰਜਾਬੀਆਂ ਨੂੰ ਇਸ ਗੱਲ ਦੇ ਵੱਲ ਵੀ ਗੌਰ ਕਰਨੀ ਪਊਗੀ ਕਿ ਜਿਹੜਾ ਦਰਖਤ ਲਾਇਆ ਉਹਦੀ ਸਾਂਭ ਸੰਭਾਲ ਵੀ ਕਰਨੀ ਆ, ਘੱਟੋ ਘੱਟ ਉਹ ਡੇਢ ਦੋ ਸਾਲ ਪੂਰੀ ਸਾਂਭ ਸੰਭਾਲ ਦੀ ਮੰਗ ਵੀ ਕਰਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Punjab ਦੇ ਵਿੱਚ ਕਹਿੰਦੇ ਮੂੰਗੀ ਐਮਐਸਪੀ ਦੇ ਉੱਪਰ ਨਹੀਂ ਵਿਕੀ, ਜਿਹਦੇ ਕਰਕੇ ਕਾਫੀ ਜ਼ਿਆਦਾ ਵਿਰੋਧ ਹੋਇਆ ਜੀ।
ਦੇਖੋ, ਇਹ ਵਿਰੋਧ ਹੋਣਾ ਹੀ ਹੈ ਜੀ, ਇਹ ਆਪਾਂ ਵਿਰੋਧ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ ਗੇ। ਇਹ ਆਪਣੀ ਥਾਂ ਦੇ ਉੱਤੇ ਵਾਜਬ ਗੱਲ ਆ ਕਿ ਐਮਐਸਪੀ ਮਿਲਣੀ ਚਾਹੀਦੀ ਹੈ, ਐਮਐਸਪੀ ਤੇ ਫਸਲਾਂ ਖਰੀਦਣੀਆਂ ਚਾਹੀਦੀਆਂ, ਪਰ ਸਾਡੀਆਂ ਸਰਕਾਰਾਂ ਜਿਹੜੀਆਂ ਉਹ ਇਸ ਗੱਲ ਦੇ ਵੱਲ ਗੌਰ ਕਰਦੀਆਂ ਨਹੀਂ ਆ। ਸਾਡੀਆਂ ਸਰਕਾਰਾਂ ਨੂੰ ਤਾਂ ਇਹ ਵੀ ਚਲੋ ਇੱਕ ਵਾਰੀ ਵਾਅਦਾ ਕਰ ਲਓ, ਬਾਅਦ ਦੇ ਵਿੱਚ ਗੱਲ ਆਈ ਗਈ ਫਿਰ ਵੇਖਾਂਗੇ ਜਦੋਂ ਫੇਰ ਰੌਲਾ ਪਿਆ, ਇੱਕ ਵੇਲੇ ਵੇਲਾ ਲੰਘਾ ਲਓ, ਬਸ ਇੰਨੀ ਗੱਲ ਆ। ਸੋ ਸਰਕਾਰ ਤਾਂ ਇਹ ਗੱਲ ਕਹਿ ਦਿੰਦੀ ਆ ਵੀ ਭਾਈ ਐਮਐਸਪੀ ਦੇ ਮੁਤਾਬਕ ਫਲਾਣੀ ਚੀਜ਼ ਦਾ ਭਾਅ ਵਧਾਤਾ, ਸੌ ਰੁਪਈਆ ਝੋਨਾ ਵਧਾਤਾ, ਇੰਨੀ ਚੀਜ਼ ਫਲਾਣਾ ਵਧਾਤੀ, ਐਂ ਕਰਦੀਆਂ ਰਹਿੰਦੀਆਂ। ਪਰ ਕੀ ਉਸ ਭਾਅ ਦੇ ਉੱਤੇ ਮੰਡੀ ਦੇ ਵਿੱਚ ਚੀਜ਼ ਖਰੀਦੀ ਜਾਂਦੀ ਹੈ? ਹੁਣ ਦੇਖੋ, ਐਮਐਸਪੀ ਦੇ ਮੁਤਾਬਕ ਜੇਕਰ ਮੂੰਗੀ ਖਰੀਦਣੀ ਹੋਵੇ ਤਾਂ ਪਚਾਸੀ ਸੌ ਰੁਪਈਆ ਕੁਇੰਟਲ ਮੂੰਗੀ ਦਾ ਭਾਅ, ਪਰ ਜੇ Punjab ਦੇ ਵਿੱਚ ਵੇਖੀਏ ਤਾਂ ਇਸ ਵੇਲੇ ਮੇਰਾ ਖਿਆਲ ਹੈ ਵੀ ਚਾਰ ਸਾਢੇ ਚਾਰ ਨੂੰ ਹਜ਼ਾਰ ਨੂੰ ਕੁਇੰਟਲ ਵਿਕਦੀ ਆ, ਕਿਉਂਕਿ ਇੱਥੇ ਖਰੀਦ ਏਜੰਸੀਆਂ ਜਾਂ ਜਿਹੜੇ ਆੜ੍ਹਤੀਏ ਆ, ਜਿਹੜੇ ਭਾਅ ਉਹ ਖਰੀਦਦੇ ਆ ਉਹੀ ਆ ਨਾ, ਜਾਂ ਉਹ ਕਹਿ ਦਿੰਦੇ ਵੀ ਭਾਈ ਆਪਦੀ ਮੂੰਗੀ ਫਿਰ ਆਪਦੇ ਕੋਲੇ ਰੱਖ ਲਓ, ਅਸੀਂ ਨਹੀਂ ਖਰੀਦਣੀ ਗੀ। ਹੁਣ ਇਸ ਹਾਲਾਤ ਦੇ ਵਿੱਚ ਕਿਸਾਨ ਕਹਿੰਦੇ ਆ ਕਿ ਭਾਈ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ ਵੀ ਜਿਹੜਾ ਭਾਅ ਤੈਅ ਕਰਤਾ ਕੇਂਦਰ ਦੀ ਸਰਕਾਰ ਨੇ, ਪੂਰੇ Bharat ਦੀ ਹਰ ਮੰਡੀ ਦੇ ਵਿੱਚ ਉਸੇ ਭਾਅ ਦੇ ਉੱਤੇ ਉਹ ਫਸਲ ਖਰੀਦੀ ਜਾਵੇ। ਇਹਦਾ ਮਤਲਬ ਇਹੀ ਹੈ ਜੀ ਕਿ ਜਿਹੜੀ ਫਸਲ ਖਰੀਦ ਗਰੰਟੀ ਕਾਨੂੰਨ ਆ ਉਹ ਇਹੀ ਆ, ਐਮਐਸਪੀ ਨੂੰ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਇਹਦਾ ਮਤਲਬ ਇਹੀ ਆ। ਪਰ ਵੇਹਨੇ ਭਾਈ ਕੀ ਬਣਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਆਪਾਂ ਕੱਲ ਵੀ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਮਾਣਯੋਗ Punjab and Haryana high court ਨੇ ਜਿਹੜੀ ਹਰਿਆਣਾ ਦੀ ਸਰਕਾਰਾਂ ਨੂੰ ਝਾੜ ਪਾਈ ਹੈ ਤੇ ਉਹਨਾਂ ਨੂੰ ਕਿਹਾ ਵੀ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਬੈਰੀਕੇਡਸ ਉਹਨਾਂ ਨੇ ਲਗਾਏ ਨੇ ਉਹਨਾਂ ਨੂੰ ਹਟਾ ਦਿੱਤਾ ਜਾਵੇ। ਤੇ ਹੁਣ ਹਰਿਆਣੇ ਦਾ ਇੱਕ ਮੰਤਰੀ ਹੈ, ਉਹਦਾ ਬੜਾ ਬੇਤੁਕਾ ਜਿਹਾ ਬਿਆਨ ਸਾਹਮਣੇ ਆਇਆ। ਉਹ ਕਹਿੰਦੇ ਵੀ ਠੀਕ ਹੈ ਬੈਰੀਕੇਡ ਹਟਾਉਣ ਲਈ ਕਿਹਾ, ਪਰ ਕਿਸਾਨਾਂ ਨੂੰ ਦਿੱਲੀ ਜਾਣ ਲਈ ਨਹੀਂ ਕਿਹਾ ਹਾਈ ਕੋਰਟ ਨੇ।
ਦੇਖੋ ਜੀ, ਤੁਸੀਂ ਇੱਥੋਂ ਇਸ ਗੱਲ ਦਾ ਅੰਦਾਜ਼ਾ ਲਾਓ ਵੀ ਜਨਾਬ ਅੰਦਰੋਂ ਭੁੱਜੇ ਕਿੰਨੇ ਪਏ ਆ, ਜਨਾਬ ਅੰਦਰੋਂ ਸੜੇ ਕਿੰਨੇ ਪਏ ਆ, ਇਹਦਾ ਇੱਥੋਂ ਜਿਹੜੀ ਅੰਦਾਜ਼ਾ ਮਿਲਦਾ ਇਹਦਾ, ਇਹਦੀ ਖਬਰ ਇਹ ਆ। ਕਿਉਂਕਿ ਦੇਖੋ, ਹਾਈ ਕੋਰਟ ਨੇ ਤਾਂ ਇਹ ਗੱਲ ਕਹਿਤੀ ਵੀ ਹਰਿਆਣੇ ਦੀ ਸਰਕਾਰ ਇੱਕ ਹਫ਼ਤੇ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਬੈਰੀਕੇਡ ਲਾਏ ਆ ਉਹ ਹਟਾਵੇ।
ਤੇ ਕਿਸਾਨ ਕੋਈ ਗੱਲ ਨਹੀਂ ਦਿੱਲੀ ਜਾਂਦੇ ਤਾਂ ਕੋਈ ਮਾੜੀ ਗੱਲ ਥੋੜ੍ਹੀ ਹੈ, ਦਿੱਲੀ ਵੀ ਤਾਂ ਸਾਡੀ ਸਭ ਦੀ ਆ, ਉਹਨਾਂ ਨੇ ਤਾਂ ਇਹ ਗੱਲ ਕਹੀ ਆ। ਪਰ ਹਰਿਆਣੇ ਦਾ ਇੱਕ ਮੰਤਰੀ ਆ ਮੂਲ ਚੰਦ, ਕੈਬਨਿਟ ਮੰਤਰੀ ਆ, ਉਹਨੇ ਪਤਾ ਕੀ ਕਿਹਾ? ਉਹ ਕਹਿੰਦਾ ਜੀ ਦੇਖੋ ਬੈਰੀਕੇਡ ਹਟਾਉਣ ਦੇ ਬਾਰੇ ਗੱਲ ਕਹੀ ਗਈ ਹੈ, ਕਿਸਾਨਾਂ ਨੂੰ ਦਿੱਲੀ ਜਾਣ ਬਾਰੇ ਥੋੜ੍ਹੀ ਗੱਲ ਕਹੀ ਹੈ ਹਾਈ ਕੋਰਟ ਨੇ। ਉਹ ਕਹਿੰਦੇ ਬੈਰੀਕੇਡ ਹਟਾਉਣ ਵਾਸਤੇ ਹਾਈ ਕੋਰਟ ਨੇ ਕਹਿਤਾ, ਚਲੋ ਠੀਕ ਹੈ, ਪਰ ਜੇ ਕਿਸਾਨ ਇਹ ਗੱਲ ਕਹਿੰਦੇ ਹੁਣ ਅਸੀਂ ਦਿੱਲੀ ਜਾਵਾਂਗੇ ਤਾਂ ਦਿੱਲੀ ਜਾਣ ਵਾਸਤੇ ਥੋੜ੍ਹੀ ਕਿਹਾ ਹਾਈ ਕੋਰਟ ਨੇ, ਅਦਾਲਤ ਨੇ ਥੋੜ੍ਹੀ ਇਹ ਗੱਲ ਕਹੀ ਆ। ਉਹ ਕਹਿੰਦਾ ਵੀ ਕਿਸਾਨਾਂ ਦੀਆਂ ਜਿਹੜੀਆਂ ਵੀ ਮੰਗਾਂ ਹਨ ਉਹ ਦੱਸੀਆਂ ਜਾਣ, ਸੂਬੇ ਦੀ ਸਰਕਾਰ ਕੇਂਦਰ ਦੀ ਸਰਕਾਰ ਉਹ ਮੰਨ ਲੂਗੀ। ਹੁਣ ਇਸ ਮੂਲ ਚੰਦ ਨੂੰ ਇਹ ਨਹੀਂ ਪਤਾ ਵੀ ਸਵਾ ਸਾਲ ਕਿਸਾਨ ਪਹਿਲਾਂ ਬੈਠੇ ਰਹੇ ਆ ਤੇ ਪੰਜ ਮਹੀਨਿਆਂ ਤੋਂ ਹੁਣ ਬੈਠੇ, ਜੇ ਤੁਸੀਂ ਮੰਗਾਂ ਪੂਰੀਆਂ ਕੀਤੀਆਂ ਹੁੰਦੀਆਂ ਤਾਂ ਕਿਸਾਨ ਨੂੰ ਇੱਥੇ ਬਹਿਣ ਦੀ ਲੋੜ ਕੀ ਆ, ਕਿਸਾਨ ਨੂੰ ਵਾਰ-ਵਾਰ ਸੰਘਰਸ਼ ਸ਼ੁਰੂ ਕਰਨ ਦੀ ਲੋੜ ਕੀ ਆ? ਸੋ ਉਹਨਾਂ ਨੂੰ ਤਾਂ ਮੇਰਾ ਖਿਆਲ ਵੀ ਹਾਲੇ ਤੱਕ ਇਸ ਗੱਲ ਦਾ ਇਲਮ ਹੀ ਨਹੀਂ ਵੀ ਭਾਈ ਕਿਸਾਨ ਬੈਠੇ ਕਿਹੜੀ ਗੱਲੋਂ ਆ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ। ਤੇ ਮੈਂ ਜਾਂਦੇ ਜਾਂਦੇ Punjab ਦੇ ਮੌਸਮ ਬਾਰੇ ਵੀ ਦੱਸਣਾ ਚਾਹੁੰਦਾ ਕਿ Punjab ਦੇ ਵਿੱਚ ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਮੀਂਹ ਪੈ ਰਿਹਾ, jalandhar ਦੇ ਵਿੱਚ ਵੀ ਰਾਤ ਦੇ ਵੇਲੇ ਤੋਂ ਕਾਫੀ ਮੀਂਹ ਪੈ ਰਿਹਾ। ਪੂਰੇ Punjab ਦੇ ਵਿੱਚ ਮੌਸਮ ਠੀਕ ਤੇ ਸੋਹਣਾ ਬਣਿਆ ਪਿਆ। ਅੱਜ ਯਾਨੀ ਕਿ ਬਾਰਾਂ ਤਰੀਕ ਨੂੰ ਪੂਰੇ Punjab ਦੇ ਵਿੱਚ ਝੱਖੜ ਝੁੱਲੇ ਦੀ ਆਸ ਪ੍ਰਗਟਾਈ ਗਈ ਹੈ ਜੀ। ਮਿਹਰਬਾਨੀ।
ਸ਼ੁਕਰੀਆ।